ਕਰੋ, ਅੱਜ ਪਹੁੰਚੇ ਹਾਂ ਆਪਾਂ ਮੋਗਾ ਮੰਡੀ, ਜਿੱਥੇ ਕਿ ਐਤਵਾਰ ਨੂੰ ਟਰੈਕਟਰ ਮੰਡੀ ਲੱਗਦੀ ਆ। ਤੇ ਆਜੋ ਆਪਾਂ ਤੁਹਾਡੇ ਨਾਲ ਕਰਦੇ ਹਾਂ ਅੱਜ ਦੇ ਟਰੈਕਟਰਾਂ ਦੇ ਰੇਟ ਸ਼ੇਅਰ, ਤਾਂ ਕਿ ਤੁਹਾਨੂੰ ਹਰ ਨਵੀਂ ਜਾਣਕਾਰੀ ਘਰ ਬੈਠਿਆਂ ਹੀ ਪਤਾ ਲੱਗਦੀ ਰਹੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਸੋਨਾਲੀਕਾ ਤੋਂ। ਦੋ ਹਜ਼ਾਰ ਇੱਕੀ ਮਾਡਲ ਆ, ਛੇ ਲੱਖ ਤੇ ਪਝੱਤਰ ਹਜ਼ਾਰ ਰੁਪਿਆ ਡਿਮਾਂਡ ਆ ਵੀਰੇ। ਹੁਣ ਤਾਂ ਬਾਕੀ ਕੁਛ ਤਾਂ ਕਹਿਣ ਦੀ ਲੋੜ ਨਹੀਂ, ਜਦੋਂ ਮਾਡਲ ਇੰਨਾ ਉੱਚਾ, ਬਿਲਕੁਲ ਸਾਫ਼ ਟਰੈਕਟਰ ਆ, ਨਵਾਂ ਟਰੈਕਟਰ ਹੀ ਆ ਬਿਲਕੁਲ, ਕਿਉਂਕਿ ਮਾਡਲ ਬਹੁਤ ਉੱਚਾ। ਉਸ ਤੋਂ ਬਾਅਦ ਆ ਗਿਆ ਜੀ ਚੁਰੰਜਾ ਸੌ ਪੰਜ ਜੌਂਡੀਅਰ, ਦੋ ਹਜ਼ਾਰ ਇੱਕੀ ਮਾਡਲ ਹੀ ਇਹ ਟਰੈਕਟਰ ਆ, ਪੰਜਾਬ ਨੰਬਰ ਆ, ਅੱਠ ਲੱਖ ਪੈਂਤੀ ਹਜ਼ਾਰ ਰੁਪਿਆ ਡਿਮਾਂਡ ਆ। ਕੰਡੀਸ਼ਨ ਬਿਲਕੁਲ ਓਕੇ ਹੀ ਆ ਟਰੈਕ ਇਸ ਟਰੈਕਟਰ ਦੀ ਵੀ। ਉਸ ਤੋਂ ਬਾਅਦ ਆ ਗਿਆ ਜੀ ਦੋ ਹਜ਼ਾਰ ਉੱਨੀ, ਪੰਜ ਲੱਖ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਆ। ਇਸ ਟਰੈਕਟਰ ਦੀ ਵੀ ਕੰਡੀਸ਼ਨ ਬਿਲਕੁਲ ਓਕੇ, ਤਰਵੰਜਾ ਸੌ ਪੰਜ ਆ। ਡਿਮਾਂਡ ਆ। ਡੀ I ਸੱਠ ਆਰ ਐਕਸ, ਚਾਰੇ ਟਾਇਰ ਓਕੇ ਆ, ਕੰਡੀਸ਼ਨ ਸਾਫ਼ ਆ ਟਰੈਕਟਰ ਦੀ ਬਿਲਕੁਲ। ਉਸ ਤੋਂ ਬਾਅਦ ਆ ਗਿਆ ਬਾਈ ਜੀ ਅੱਠ ਸੌ ਪਚਵੰਜਾ, ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਸੱਤਰ ਹਜ਼ਾਰ ਰੁਪਿਆ ਡਿਮਾਂਡ ਆ ਬਾਈ ਜੀ ਦੀ। ਟਾਇਰ ਚਾਰੇ ਕੋਕਾ ਪਏ ਨੇ ਤੇ ਪੀਸ ਵੀ ਬਿਲਕੁਲ ਕੋਕਾ ਹੀ ਪਿਆ। ਜਿਹੜੇ ਹਿਸਾਬ ਨਾਲ ਮਾਡਲ ਆਪਾਂ ਦੋ ਹਜ਼ਾਰ ਇੱਕ ਕਹਿ ਦਈਏ ਤਾਂ ਬਹੁਤ ਹੀ ਸਾਫ਼ ਤੇ ਸੁਥਰਾ ਟਰੈਕਟਰ ਪਿਆ ਬਾਈ ਦਾ। ਉਸ ਤੋਂ ਬਾਅਦ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ ਡੀ I, Punjab number ਆ, ਮਾਡਲ ਪਚਾਨਵੇਂ, ਇੱਕ ਲੱਖ ਸੱਠ ਹਜ਼ਾਰ ਰੁਪਿਆ ਡਿਮਾਂਡ ਆ। ਚਾਰੇ ਟਾਇਰ ਓਕੇ ਆ, ਕੰਡੀਸ਼ਨ ਸਾਫ਼ ਆ, ਬਹੁਤ ਹੀ ਸਾਫ਼ ਪਿਆ ਟਰੈਕਟਰ। ਕਿਤੋਂ ਵੀ ਆਪਾਂ ਕਹਿ ਸਕਦੇ ਹਾਂ ਸ਼ੋਅ ਤੋਂ ਵੀ ਨਹੀਂ ਰੰਗ ਲਿਆ ਇਸ ਦਾ। ਬਾਰਾਂ ਚਾਰ ਅਠਾਈ ਦੇ ਟਾਇਰ ਆ। ਉਸ ਤੋਂ ਬਾਅਦ ਜੀ ਮਾਡਲ ਦੋ ਹਜ਼ਾਰ ਅੱਠ ਫਾਰਮ ਟਰੈਕ, ਦੋ ਲੱਖ ਪਚਾਸੀ ਹਜ਼ਾਰ ਰੁਪਿਆ ਡਿਮਾਂਡ, ਕੰਡੀਸ਼ਨ ਓਕੇ ਵੀਰ ਜੀ, ਮਗਰਲੇ ਟਾਇਰ ਬਿਲਕੁਲ ਨਵੇਂ ਆ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ, ਦੋ ਹਜ਼ਾਰ ਚਾਰ ਮਾਡਲ, ਇੱਕ ਲੱਖ ਸੱਠ ਹਜ਼ਾਰ ਰੁਪਿਆ ਡਿਮਾਂਡ ਆ। ਬਾਕੀ ਤੁਸੀਂ ਕੰਡੀਸ਼ਨ ਇਸ ਦੀ ਵੀਡੀਓ ਵਿੱਚ ਵੇਖ ਸਕਦੇ ਆ। ਸੱਤ ਸੌ ਚੌਵੀ F E I, D I ਸੱਤ ਸੌ ਪੰਜਾਹ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਿਆ ਡਿਮਾਂਡ ਆ। ਟਰੈਕਟਰ ਬਿਲਕੁਲ ਇਹ ਵੀ ਸਾਫ਼ ਪਿਆ। ਉਸ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ, ਮਾਡਲ ਨੜਿਨਵੇਂ, ਦੋ ਲੱਖ ਸੱਠ ਹਜ਼ਾਰ ਰੁਪਿਆ ਡਿਮਾਂਡ ਆ, ਕੰਡੀਸ਼ਨ ਓਕੇ ਆ ਇਸ ਟਰੈਕਟਰ ਦੀ ਵੀ। ਉਸ ਤੋਂ ਬਾਅਦ ਆ ਗਿਆ ਸੱਤ ਸੌ ਪੈਂਤੀ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਆ ਬਾਈ ਦੀ। ਬਿਲਕੁਲ ਨਵਾਂ ਟਰੈਕਟਰ ਪਿਆ ਵੀਰੇ, ਸ਼ੋ ਤੋਂ ਵੀ ਤੇ ਟਾਇਰਾਂ ਤੋਂ ਵੀ ਪੂਰਾ ਸਾਫ਼ ਆ, ਕੰਡੀਸ਼ਨ ਬਿਲਕੁਲ ਓਕੇ ਆ। ਉਸ ਤੋਂ ਬਾਅਦ ਆ ਗਿਆ ਜੀ ਫੋਰਡ, ਮਾਡਲ ਆ ਤਿਰਾਨਵੇਂ, ਇੱਕ ਲੱਖ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਆ। ਉਸ ਤੋਂ ਬਾਅਦ ਆ ਗਿਆ ਜੀ ਡੀ I ਸੱਠ, ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਰੁਪਿਆ ਡਿਮਾਂਡ ਆ ਬਾਈ ਦੀ, ਓਕੇ ਆ।
ਉਸ ਤੋਂ ਬਾਅਦ ਆ ਗਿਆ ਮਾਡਲ ਦੋ ਹਜ਼ਾਰ ਸੋਲਾਂ, ਚਾਰ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ। ਸੱਠ ਫਾਰਮ ਟਰੈਕਟਰ, ਕੰਡੀਸ਼ਨ ਬਿਲਕੁਲ ਸਾਫ਼ ਆ ਟਰੈਕਟਰ ਦੀ, ਰੰਗ ਬੰਨ ਵੱਲੋਂ ਪੂਰਾ ਹੀ ਵਧੀਆ ਪਿਆ। ਉਸ ਤੋਂ ਬਾਅਦ ਫੇਰ ਫੋਰਡ ਆ ਗਿਆ ਜੀ, ਮਾਡਲ ਚੁਰਾਨਵੇਂ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਕੰਡੀਸ਼ਨ ਤੁਸੀਂ ਵੀਡੀਓ 'ਚ ਆਪ ਵੀ ਦੇਖ ਸਕਦੇ ਆ, ਕਿਤੋਂ ਵੀ ਰੰਗ ਨਹੀਂ ਹੋਇਆ ਟਰੈਕਟਰ, ਸਾਫ ਸੁਥਰਾ ਟਰੈਕਟਰ ਆ। ਉਸ ਤੋਂ ਬਾਅਦ ਆ ਗਿਆ ਦੋ ਹਜ਼ਾਰ ਇੱਕ ਮਾਡਲ ਆਇਸ਼ਰ, ਇੱਕ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ। ਯਾਨੀ ਕਿ ਆਪਾਂ ਆਮ ਹੀ ਦੇਖਦੇ ਆ, ਆਇਸ਼ਰਾਂ ਦੀ ਡਿਮਾਂਡ ਜ਼ਿਆਦਾ ਹੋਣ ਕਰਕੇ ਇਹਨਾਂ ਦੇ ਰੇਟ ਆਮ ਟਰੈਕਟਰਾਂ ਨਾਲੋਂ ਕੁਝ ਜ਼ਿਆਦਾ ਹੁੰਦਾ, ਕਿਉਂਕਿ ਇੱਕ ਸਿਲੰਡਰ ਹੋਣ ਕਰਕੇ ਜਿਵੇਂ ਆਪਾਂ ਕਹਿ ਦਈਏ ਇਸ ਦਾ ਕੋਈ ਜ਼ਿਆਦਾ ਖਰਚਾ ਨਹੀਂ। ਇਸ ਦੇ ਚਾਰੇ ਟਾਇਰ ਓਕੇ ਪਏ ਆ। ਉਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ ਸੱਠ, ਮਾਡਲ ਸਤਾਨਵੇਂ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ। ਸਾਫ ਬਿਲਕੁਲ ਟਰੈਕਟਰ ਬਾਈ ਜੀ, ਚਾਰੇ ਟਾਇਰ ਵੀ ਵਧੀਆ ਪਏ ਨੇ ਇਸ ਦੇ, ਕੰਡੀਸ਼ਨ ਬਾਕੀ ਤੁਸੀਂ ਇਸ ਦੀ ਵੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਬਹੁਤ ਹੀ ਸਾਫ਼ ਟਰੈਕਟਰ ਪਿਆ। ਜੇ ਆਪਾਂ ਸ਼ੋਅ ਵੱਲੋਂ ਵੀ ਵੇਖੀਏ ਪੂਰਾ ਹੀ ਸਾਫ਼ ਆ। ਚੌਦਾਂ ਨੌ ਅਠਾਈ ਦੇ ਮਗਰਲੇ ਗੁੱਡਈਅਰ ਦੇ ਟਾਇਰ ਆ ਬਾਈ ਜੀ ਇਸ ਦੇ। ਉਸ ਤੋਂ ਬਾਅਦ ਆ ਗਿਆ ਜੀ ਉਣੰਜਾ ਬਾਈ, ਦੋ ਹਜ਼ਾਰ ਤਿੰਨ ਮਾਡਲ ਆ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਆ ਟਰੈਕਟਰ ਦੀ। ਉਸ ਤੋਂ ਬਾਅਦ ਆ ਗਿਆ ਜੀ ਦੋ ਹਜ਼ਾਰ ਸੋਲਾਂ, ਚਾਰ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ, ਸੋਨਾਲੀਕਾ ਡੀ I ਸੱਠ ਐਕਸ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਇਸ ਦੀ ਵੀ। ਉਸ ਦੇ ਨਾਲ ਆ ਗਿਆ ਜੀ ਛੇ ਸੌ ਪੰਜ ਡੀ I Mahindra, ਦੋ ਹਜ਼ਾਰ ਸਤਾਰਾਂ ਮਾਡਲ ਆ, ਪੰਜ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਬਿਲਕੁਲ ਹੀ ਨਵੇਂ ਨੇ ਇਸ ਦੇ, ਮਗਰਲੇ ਟਾਇਰ ਜੇਕੇ ਦੇ ਨੇ, ਤੁਸੀਂ ਦੇਖ ਸਕਦੇ ਹੋ ਜੀ। ਉਸ ਤੋਂ ਬਾਅਦ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I, model ਅਠਾਨਵੇਂ, ਦੋ ਲੱਖ ਹਜ਼ਾਰ ਰੁਪਈਆ ਪੂਰਾ ਹੀ ਇਸ ਦੀ ਡਿਮਾਂਡ ਆ ਬਾਈ ਜੀ। ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਸੱਤ ਸੌ ਪੈਂਤੀ ਸਵਰਾਜ ਜੀ, ਮਾਡਲ ਆ ਜੀ ਚੁਰਾਨਵੇਂ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਉਸ ਤੋਂ ਬਾਅਦ ਆ ਗਿਆ ਜੀ ਦੋ ਸੌ ਪਝੱਤਰ ਡੀ I ਤਿਰਾਨਵੇਂ ਮਾਡਲ, ਇੱਕ ਲੱਖ ਬਵੰਜਾ ਹਜ਼ਾਰ ਰੁਪਈਆ ਬਾਈ ਦੀ ਡਿਮਾਂਡ ਆ। ਟਰੈਕਟਰ ਬਿਲਕੁਲ ਸਾਫ਼ ਪਿਆ, ਟਾਇਰ ਵੀ ਓਕੇ ਆ ਇਸ ਟਰੈਕਟਰ ਦੇ, ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਸੱਤ ਸੌ ਚੁਤਾਲੀ ਐਫ ਈ, ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਚਾਰ ਨਵੇਂ ਨੇ ਇਸ ਦੇ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ।
ਉਸ ਤੋਂ ਬਾਅਦ ਦੋ ਹਜ਼ਾਰ ਨੌਂ ਮਾਡਲ, ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ, ਅਰਜਨ ਅਲਟਰਾ ਛੇ ਸੌ ਪੰਜ D I। Farm track ਸੱਠ ਮਾਡਲ ਦੋ ਹਜ਼ਾਰ ਪੰਜ, ਦੋ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ, ਬਿਲਕੁਲ ਕੋਕਾ ਪੀਸ ਹੀ ਹੈ ਵੀ ਬਾਈ ਜੀ। ਉਸ ਤੋਂ ਬਾਅਦ ਮਹਿੰਦਰਾ ਛੇ ਸੌ ਪੰਜ D I ਫੇਰ ਆ ਗਿਆ, ਦੋ ਹਜ਼ਾਰ ਪੰਦਰਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਕੰਡੀਸ਼ਨ ਵੱਲੋਂ ਟਰੈਕਟਰ ਬਿਲਕੁਲ ਓਕੇ ਹੈ ਜੀ। ਸੱਤ ਸੌ ਪੈਂਤੀ ਨੱਬੇ ਮਾਡਲ ਹੈ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ, ਚਾਰੇ ਟਾਇਰ ਇਸ ਦੇ ਨਵੇਂ ਨੇ। ਉਸ ਤੋਂ ਬਾਅਦ ਆ ਗਿਆ ਜੀ ਫਿਰ ਸਵਰਾਜ, ਪੰਜਾਬ ਨੰਬਰ ਆ, ਮਾਡਲ ਆ ਪਚਾਨਵੇਂ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਸ ਦੀ। ਉਸ ਤੋਂ ਬਾਅਦ ਆ ਗਿਆ ਜੀ ਉਨਾਹਠ ਗਿਆਰਾਂ। ਇਹ ਟਰੈਕਟਰ ਸਦਾ ਬਹਾਰ ਆ, ਇਸ ਨੂੰ ਵੱਢਣ ਵਾਲੀ ਮਸ਼ੀਨ ਤੇ, ਤੂੜੀ ਵਾਲ ਤੇ, ਕਿਰਾਏ ਤੇ ਕਿਤੇ ਵੀ ਆਪਾਂ ਲਾ ਸਕਦੇ ਆ। ਇਹ ਸਦਾ ਬਹਾਰ ਟਰੈਕਟਰ ਆਪਣੇ, ਦੋ ਹਜ਼ਾਰ ਮਾਡਲ ਆ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਇਸ ਦੀ ਤੇ ਪੰਜਾਬ ਨੰਬਰ ਹੈ ਜੀ। ਕੰਡੀਸ਼ਨ ਬਾਕੀ ਤੁਸੀਂ ਇਸ ਦੀ ਵੀਡੀਓ 'ਚ ਦੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਨੜਿਨਵੇਂ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ, ਦੋ ਸੌ ਪੈਂਹਠ D I Mahindra ਜੀ। ਛੱਤੀ ਦਸ ਆ ਗਿਆ ਜੀ। ਉਸ ਤੋਂ ਬਾਅਦ ਸਤਾਸੀ ਮਾਡਲ ਆ, ਇੱਕ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਆ। ਉਸ ਤੋਂ ਬਾਅਦ ਸੱਤ ਸੌ ਪੈਂਤੀ ਆ ਗਿਆ, ਨੜਿਨਵੇਂ ਮਾਡਲ ਹੈ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ ਇਹ। ਇਸ ਦਾ ਜਿਹੜਾ ਪੰਪ ਆ ਉਹ ਬਾਹਰ ਆ ਜੀ। ਉਸ ਤੋਂ ਬਾਅਦ D I ਦੋ ਸੌ ਪੈਂਹਠ ਆ ਗਿਆ ਜੀ, ਚੁਰਾਨਵੇਂ ਮਾਡਲ ਆ ਜੀ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਜੈਨੂਅਨ ਰੰਗ ਆ, ਕਿਤੋਂ ਰੰਗ ਵੀ ਨਹੀਂ ਹੋਇਆ ਇਹ ਟਰੈਕਟਰ, ਜੋ ਵੀ ਕੰਪਨੀ ਵੱਲੋਂ ਜਿਵੇਂ ਵੀ ਆਇਆ ਉਸੇ ਤਰ੍ਹਾਂ ਦਾ ਹੀ ਆ। ਉਸ ਤੋਂ ਬਾਅਦ ਫਿਰ ਉਨਾਹਠ ਗਿਆਰਾਂ ਆ ਗਿਆ ਜੀ, ਅਠਾਨਵੇਂ ਮਾਡਲ ਆ, ਦੋ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਮਗਰਲੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਮੂਹਰਲੇ ਟਾਇਰ ਵੀ ਵਧੀਆ ਓਕੇ ਆ ਜੀ ਇਸ ਦੇ। ਉਸ ਤੋਂ ਬਾਅਦ ਆ ਗਿਆ ਮਾਡਲ ਛਿਆਨਵੇਂ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਮਹਿੰਦਰਾ ਚਾਰ ਸੌ ਪਝੱਤਰ D I। Farm ਸੱਠ ਆ ਗਿਆ ਜੀ, ਦੋ ਹਜ਼ਾਰ ਚਾਰ ਮਾਡਲ ਆ, ਸਵਾ ਦੋ ਲੱਖ ਰੁਪਈਆ ਇਸ ਦੀ ਡਿਮਾਂਡ ਹੈ ਜੀ। ਉਸ ਤੋਂ ਬਾਅਦ ਆ ਗਿਆ ਫੋਰਡ ਛੱਤੀ ਸੌ ਮਾਡਲ ਅਠੱਤਰ, ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਆ ਜੀ। ਉਸ ਤੋਂ ਬਾਅਦ ਆ ਗਿਆ ਜੀ ਅਰਜਨ ਛੇ ਸੌ ਪੰਜ D I, ਦੋ ਹਜ਼ਾਰ ਨੌਂ ਮਾਡਲ, ਤਿੰਨ ਸੱਤਰ ਇਸ ਦੀ ਡਿਮਾਂਡ ਆ। ਉਸ ਤੋਂ ਬਾਅਦ ਆ ਗਿਆ ਦੋ ਸੌ ਪੈਂਹਠ D I sarpanch Mahindra ਜੀ, ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਕੰਡੀਸ਼ਨ ਤੁਸੀਂ ਵੀਡੀਓ 'ਚ ਇਸ ਦੀ ਦੇਖ ਸਕਦੇ ਆ, ਸਾਫ ਸੁਥਰਾ ਟਰੈਕਟਰ। ਫਾਰਮ ਟਰੈਕ ਸੱਠ ਆ ਗਿਆ ਜੀ। ਉਸ ਤੋਂ ਬਾਅਦ ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਅਠਾਹਠ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ।
ਉਸ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ ਐਫ ਈ ਦੋ ਹਜ਼ਾਰ ਸੱਤ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ, ਤੇਲ ਬ੍ਰੇਕਾਂ ਇਹਦੀਆਂ। ਇਸ ਦੇ ਕੰਡੀਸ਼ਨ ਬਿਲਕੁਲ ਸਾਫ਼ ਪਈ ਆ। ਉਹ ਵੀ ਉਸ ਤੋਂ ਬਾਅਦ ਆ ਗਿਆ ਸੋਨਾਲੀਕਾ ਡੀ I ਪੈਂਤੀ, ਦੋ ਹਜ਼ਾਰ ਪੰਜ ਮਾਡਲ ਆ, ਪੂਰਾ ਦੋ ਲੱਖ ਪੰਜਾਹ ਹਜ਼ਾਰ ਰੁਪਈਆ ਬਾਈਆਂ ਦੀ ਡਿਮਾਂਡ ਆ।
ਦੋ ਪੰਜ
ਦੋ ਪੰਜ ਆ, ਦੋ ਲੱਖ ਪੰਜ ਹਜ਼ਾਰ ਰੁਪਈਆ ਡਿਮਾਂਡ ਆ। ਸੌਰੀ, ਆਪਾਂ ਦੋ ਲੱਖ ਪੰਜਾਹ ਹਜ਼ਾਰ ਬੋਲਤਾ ਸੀ। ਤੇ ਸਾਫ ਸੁਥਰਾ ਟਰੈਕਟਰ ਆ ਬਿਲਕੁਲ, ਤੁਸੀਂ ਕੰਡੀਸ਼ਨ ਇਸ ਦੀ ਵੇਖ ਸਕਦੇ ਆ। ਇਹਨਾਂ ਬਾਈਆਂ ਦੀਆਂ ਦੋ ਟਰਾਲੀਆਂ ਵੀ ਆ, ਉਹਨਾਂ ਦੀ ਵੀਡੀਓ ਵੀ ਤੁਹਾਨੂੰ ਵਿਖਾਵਾਂਗੇ। ਤੇ ਆਪਾਂ ਦੇਖਦੇ ਆਂ ਵੀ ਬਹੁਤ ਹੀ ਛੋਟਾ ਜਿਹਾ ਬੱਚਾ ਇਸ ਟਰੈਕਟਰ ਨੂੰ ਆਪਣੇ ਪਾਪਾ ਜੀ ਦੇ ਨਾਲ ਵੇਚਣਾ ਹੈ ਤੇ ਜਿਸ ਨੂੰ ਬਹੁਤ ਹੀ ਚਾਅ ਕੇ ਮੰਡੀ ਤੇ ਆਏ ਹੋਏ ਨੇ। ਚਲੋ ਆਪਾਂ ਉਹਨਾਂ ਨੂੰ ਨੰਬਰ ਪੁੱਛਦੇ ਹਾਂ। ਲਓ ਜੀ, ਆਪਣਾ ਨੰਬਰ ਦੱਸੋ ਬੇਟਾ।
ਚੁਰਾਸੀ ਤਿੰਨ ਪਝੱਤਰ
ਚੁਰਾਸੀ ਤਿੰਨ ਪਝੱਤਰ
ਨੜਿਨਵੇਂ ਪੰਜ ਸੌ ਅੱਸੀ।
ਨੜਿਨਵੇਂ ਪੰਜ ਸੌ ਅੱਸੀ। ਪਿੰਡ ਕਿਹੜਾ ਜੀ?
ਦੌਦ।
ਦੋਦਰ। ਤੇ ਜ਼ਿਲ੍ਹਾ ਜੀ?
ਜ਼ਿਲ੍ਹਾ ਮੋਗਾ।
ਮੋਗਾ ਜੀ। ਲਓ ਜੀ, ਜੇ ਕੋਈ ਵੀ ਭਾਈ ਟਰੈਕਟਰ ਲੈਣਾ ਚਾਹੁੰਦੇ ਹੋਣ, ਡੀ I ਪੈਂਤੀ ਸੋਨਾਲੀਕਾ, ਸਾਫ ਕੰਡੀਸ਼ਨ ਦਾ ਟਰੈਕਟਰ ਆ। ਬਾਕੀ ਤੁਸੀਂ ਇਸ ਦੀ ਹਾਲਤ ਵੀਡੀਓ ਵਿੱਚ ਵੇਖ ਸਕਦੇ ਆ, ਤੁਸੀਂ ਸੰਪਰਕ ਕਰ ਲਿਓ ਇਸ ਨੰਬਰ ਤੇ। ਤੇ ਇਹਨਾਂ ਦੀਆਂ ਦੋ ਟਰਾਲੀਆਂ ਵੀ ਆ ਜਿਹੜੀਆਂ ਕਿ ਨਾਲ ਵਿਕਾਊ ਆ, ਉਹ ਵੀ ਤੁਹਾਨੂੰ ਆਪਾਂ ਵੀਡੀਓ 'ਚ ਦਿਖਾ ਦਿੰਨੇ ਆ। ਲਓ ਜੀ, ਇੱਕ ਤਾਂ ਆਹ ਟਰਾਲਾ ਦੋਦਰ ਵਾਲਿਆਂ ਦਾ, ਤੁਹਾਨੂੰ ਨੰਬਰ ਪਹਿਲਾਂ ਵੀ ਬੋਲਿਆ ਸੋਨਾਲੀਕਾ ਟਰੈਕਟਰ ਵਾਲਿਆਂ ਦਾ। ਰੇਟ ਆ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਬਾਈ ਜੀ। ਡਿਮਾਂਡ ਤੋਂ ਉੱਤੇ ਥੱਲੇ ਕੁਛ ਨਾ ਕੁਛ ਜ਼ਰੂਰ ਹੋ ਜਾਂਦਾ ਹੁੰਦਾ। ਤੁਸੀਂ ਦੇਖ ਸਕਦੇ ਆ ਇਸ ਦੀ ਹੁੱਕ ਵੀ ਬਹੁਤ ਮਜ਼ਬੂਤ ਆ ਤੇ ਨੀਚੇ ਤੁਸੀਂ ਇਹਦੀਆਂ ਸਾਰੀ ਸਥਿਤੀ ਦੇਖ ਸਕਦੇ ਆ ਜੈਕ ਦੀ ਤੇ ਗਾਡਰਾਂ ਦੀ। ਸਾਫ ਸੁਥਰਾ ਟਰਾਲਾ ਪਿਆ ਹੋਇਆ, ਨੀਚੇ ਤੋਂ ਵੀ ਪੂਰੀ ਕੰਡੀਸ਼ਨ ਸਾਫ ਹੈ ਇਸ ਦੀ। ਇਸ ਦੇ ਨਾਲ ਬੈੱਡ ਬੁੱਡ ਲੱਗਿਆ ਹੋਇਆ ਤੇ ਇਹਦੀ ਆਪਾਂ ਤੁਹਾਨੂੰ ਵਿੱਚੋਂ ਵੀ ਹਾਲਤ ਵਿਖਾ ਦਿੰਨੇ ਆ। ਲਓ ਜੀ, ਵਿੱਚੋਂ ਵੀ ਤੁਸੀਂ ਇਹਦੀ ਹਾਲਤ ਵੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਚਾਦਰ ਲੱਗੀ ਹੋਈ ਆ। ਔਰ ਇਸ ਦੇ ਨਾਲ ਇੱਕ ਇਹ ਟਰਾਲੀ ਵੀ ਹੈ ਬਾਈਆਂ ਦੀ, ਇਹ ਵੀ ਜੈਕ ਵਾਲੀ ਟਰਾਲੀ ਆ, ਇਹ ਵੀ ਤੁਸੀਂ ਦੇਖ ਸਕਦੇ ਆ। ਇੱਕ ਲੱਖ ਵੀਹ ਹਜ਼ਾਰ ਰੁਪਈਆ ਦੀ ਡਿਮਾਂਡ ਆ, ਡਬਲ ਟਾਇਰ ਆ, ਇਹ ਵੀ ਟਰਾਲਾ ਹੀ ਹੈ ਵੀਰੇ ਇਹ ਵੀ। ਇਸ ਦੀ ਵੀ ਜਿਹੜੀ ਆਪਾਂ ਚਾਦਰ ਕਹਿ ਸਕਦੇ ਹਾਂ ਵਿੱਚੋਂ ਸਾਫ ਆ ਬਿਲਕੁਲ, ਤੇ ਨੀਚੇ ਤੋਂ ਵੀ ਆਪਾਂ ਦੇਖ ਸਕਦੇ ਹਾਂ ਇਸ ਦੀਆਂ ਗਾਡਰਾਂ ਬਿਲਕੁਲ ਸਾਫ ਹੈ, ਕਿਤੋਂ ਗਲਿਆ ਨਹੀਂ ਕਹਿ ਸਕਦੇ ਇਸ ਨੂੰ। ਜੈਕ ਵਾਲਾ ਹੀ ਹੈ ਇਹ ਵੀ ਟਰਾਲਾ।
ਜੈਨੂਅਨ ਰੰਗ ਆ, ਚਾਰੇ ਟਾਇਰ ਐਨ ਓਕੇ ਆ ਵੀਰ ਜੀ। ਜੇ ਆਪਾਂ ਕਹਿ ਦਈਏ ਵੀ ਪੂਰੇ ਸਾਫ ਤੇ ਆਪਾਂ ਨੱਬੇ ਪਚਾਨਵੇਂ ਪਰਸੈਂਟ ਪੈਸੇ ਹੀ ਕਹਿ ਸਕਦੇ ਹਾਂ, ਓਕੇ ਆ ਜਮਾਂ ਟਾਇਰ, ਕਿਤੋਂ ਵੀ ਟਰੈਕਟਰ ਲੀਕ ਨਹੀਂਗਾ, ਸਾਫ ਸੁਥਰਾ ਟਰੈਕਟਰ ਆ, ਬਿਲਕੁਲ ਰੀਝ ਨਾਲ ਰੰਗ ਆ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਆ। ਚਲੋ ਆਪਾਂ ਬਾਈ ਜੀ ਨਾਲ ਕਰਦੇ ਆ ਗੱਲਬਾਤ, ਮਾਡਲ ਵੀ ਬਾਈ ਜੀ ਤੋਂ ਪੁੱਛਦੇ ਆ, ਰੇਟ ਵੀ ਪੁੱਛਦੇ ਆ, ਪਿੰਡ ਵੀ ਪੁੱਛਦੇ ਆ ਤੇ ਬਾਈ ਜੀ ਦਾ ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਮੋਗਾ ਮੰਡੀ ਤੇ ਬਾਈ ਜੀ ਆਏ ਹੋਏ ਨੇ ਤੇ ਕਿੰਨੇ ਹਾਰਸ ਪਾਵਰ ਹੈ ਇਹ ਵੀ ਤੁਹਾਨੂੰ ਦੱਸਾਂਗੇ ਤੇ ਕਿੰਨਾ ਘੰਟੇ ਦਾ ਇਹਦਾ ਕੋਈ ਖਰਚਾ ਤੇਲ ਦਾ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਨਾਂ ਜਸ਼ਨਵੀਰ ਸਿੰਘ,
ਜਸ਼ਨਵੀਰ ਸਿੰਘ। ਪਿੰਡ ਕਿਹੜਾ ਜੀ?
ਪਿੰਡ ਬੋਨਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਬਾਈ ਜੀ ਆਪਣਾ ਨੰਬਰ ਸ਼ੇਅਰ ਕਰਿਓ ਜੀ।
ਅਠੱਤਰ ਇੱਕ ਚਾਲੀ ਅਠਾਸੀ ਚਾਰ ਪੈਂਹਠ, ਅਠਾਸੀ ਚਾਰ ਪੈਂਹਠ।
ਅਠੱਤਰ ਇੱਕ ਚਾਲੀ ਅਠਾਸੀ ਚਾਰ ਪੈਂਹਠ। ਬਾਈ ਜੀ ਤੁਸੀਂ ਵਾਹੀਆ ਤੇ ਰੱਖਿਆ ਹੋਇਆ ਘਰ ਆਪਣੇ ਟਰੈਕਟਰ?
ਧਾਰਾ ਫਸਟ ਓਨਰ ਆ,
ਆਪਣਾ ਫਸਟ ਓਨਰ ਦੇ ਨਾਮ ਹੀ ਆ ਬਾਈ ਜੀ ਆਪਣਾ ਕੋਈ। ਲਓ ਬਾਈ ਜੀ, ਬਾਈ ਜੀ ਤੋਂ ਪੁੱਛਦੇ ਆ। ਬਾਈ ਜੀ ਕਿੰਨੇ ਹਾਰਸ ਪਾਵਰ ਆ ਜੀ?
ਪੰਜਾਹ ਹਾਰਸ ਪਾਵਰ ਟਰੈਕਟਰ ਹੈ।
ਬਾਈ ਜੀ ਆਪਾਂ ਕੱਲੀ ਵਾਹੀ ਵਾਸਤੇ ਰੱਖਿਆ ਜਾਂ ਮਸ਼ੀਨ ਤੂੜੀ ਵਾਲੀ ਤੇ ਜਾਂ ਕਿਰਾਏ ਤੇ ਕਾਸੇ ਤੇ?
ਕੁਛ ਨਹੀਂ ਗਾਈ, ਕੱਲਾ ਵਾਹੀ ਵਾਸਤੇ,
ਠੀਕ ਆ ਵੀਰ ਜੀ, ਖਰਚਾ ਕਿੰਨਾ ਕੁ ਲੱਗਦਾ ਵੀਰ ਜੀ ਤੁਹਾਨੂੰ?
ਬਸ ਮਾਮੂਲੀ ਆਮ ਟਰੈਕਟਰਾਂ ਦੇ ਨਹੀਂ।
ਠੀਕ ਆ, ਜਾਣੀ ਕਿ ਬਾਈ ਜੀ ਦਾ ਕਹਿਣ ਦਾ ਭਾਵ ਆ ਪੰਜਾਹ ਹਾਰਸ ਪਾਵਰ ਆ, ਖਰਚਾ ਵੀ ਕੋਈ ਜ਼ਿਆਦਾ ਨਹੀਂ ਟਰੈਕਟਰ ਦਾ। ਜੇ ਕਿਸੇ ਬਾਈ ਨੂੰ ਪਸੰਦ ਆਵੇ ਟਰੈਕਟਰ ਤਾਂ ਤੁਸੀਂ ਲੈ ਸਕਦੇ ਆ। ਚਲੋ ਜੀ ਬਾਈ ਜੀ ਸਟਾਰਟ ਕਰੋ ਟਰੈਕਟਰ ਜੀ। ਦੇਖੋ ਜੀ ਬਾਈ ਜੀ ਪੂਰਾ ਕਾਰਾ ਵੀ ਫੋਰਡ ਦਾ ਘੈਂਟ ਕਹਿ ਸਕਦੇ ਆ ਆਪਾਂ। ਬਾਈ ਟਰੈਕਟਰ ਤੋਰ ਕੇ ਵੀ ਵਿਖਾ ਰਹੇ ਨੇ ਤੁਹਾਨੂੰ।